ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਬਲੌਗ 'ਚ। ਤੇ ਅੱਜ ਆਪਾਂ ਚੱਲੇ ਹਾਂ ਵਿਆਹ ਤੇ ਤੁਹਾਨੂੰ ਦਿਖਾਉਂਦੇ ਹਾਂ ਵਿਆਹ, ਤੇ ਬਲੌਗ ਨਾਲ ਐਂਡ ਤੱਕ ਬਣੇ ਰਹੋ। ਪਹੁੰਚ ਗਏ। ਕਿਹੜਾ ਪੈਲਸ ਹੈ? ਅੰਪਾਇਰ ਫੁੱਲ ਨਾ ਕਾਇਮ।
ਸਹੀ ਆ, ਜੱਚਦਾ ਮੈਂ ਦੱਸ ਦੇ, ਨਹੀਂ ਬਦਲੇ ਆਉਂਦੇ ਆ।
ਲਓ ਜੀ, ਪਹੁੰਚ ਗਏ ਆਪਾਂ ਪੈਲਸ 'ਚ।
ਇਹ ਅੰਪਾਇਰ ਕੈਸਟਰ
ਹੂੰ ਜੱਜਦੇ ਆ।
ਮੈਂ ਕਹਿੰਦਾ ਪੂਰੇ ਹੈ ਜਰਾਬਾ ਸੈੱਟ ਡਨ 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 ਓਕੇ।
ਜਰਾਬਾਂ ਹਿੱਟ ਲੱਗਦੀਆਂ ਨੇ, ਜਰਾਬਾਂ ਬਸ ਠੀਕ ਓਕੇ ਆ। ਚੱਲ ਚੱਲ ਚੱਲ।
ਆਜੋ ਆਜੋ, ਚਲੋ ਵੀਰ, ਚਲੋ ਚਲੋ ਵੀਰ, ਚਲੋ। ਬਾਈ ਪਾਈ ਆ
ਆ ਖੜੇ ਨੇ ਜੂਸ ਪੀਣ ਵਾਲੇ ਬੰਦੇ।
ਪੀਣ ਨੂੰ ਹੁੰਦਾ, ਜੂਸ ਪੀਣ ਨੂੰ ਹੁੰਦਾ।
ਹੂੰ ਹਾਂ, ਇਹ ਉੱਪਰ ਪੀਣ ਨੂੰ ਤਾਂ ਹੁੰਦਾ, ਜ਼ਿਆਦਾ ਨਹੀਂ ਪੀਦਾ।
ਕੈਮਰਾ ਸਾਫ਼ ਕਰਨ ਵਾਲਾ ਬੰਦਾ
ਮਿਲ ਗਿਆ, ਮਿਲ ਪਾਸ ਆ।
ਚੱਕ ਗਿਆ।
ਹੂੰ ਬਸ ਸੱਕ ਗਿਆ, ਕੋਈ ਚੱਕਰ ਨਹੀਂ।
ਸੈਲਰੀ ਦੀ ਗੱਲ ਕਰ ਲਈ ਹੁਣ ਆਪਾਂ,
ਜੂਸ ਤੋਂ ਸਟਾਰਟਿੰਗ ਕੀਤੀ ਆਪਾਂ ਨੇ,
ਐਂਡਿੰਗ ਵੀ ਜੂਸ ਨਾਲੇ ਕਰਨੀ ਆ।
ਐਂਡਿੰਗ ਐਂਡਿੰਗ ਪਤਾ ਕਿੱਥੇ ਆ ਗਈ ਹੋਣੀ ਆ। ਜੂਸ ਤੋਂ,
ਐਂਡਿੰਗ ਟਾਈਮ ਤੇ ਦੇਖਾਂਗੇ।
ਜੂਸ ਤੋਂ ਹੀ ਸਟਾਰਟਿੰਗ ਕਰਤੀ
ਐਂਡਿੰਗ ਪਾਣੀ ਨਾਲ ਹੋਣੀ ਆ।
ਹੈਲਥੀ ਚੀਜ਼ਾਂ ਹੀ ਖਾਂਦੇ ਆ ਅਸੀਂ, ਫਾਸਟ ਫੂਡ ਤਾਂ ਅਵੋਇਡ ਕਰਦੇ ਆ ਨਾ, ਉਹ ਤਾਂ ਅਵੋਇਡ ਕਰਦੇ ਆ।
ਐ ਨਾ ਨਾ ਫਾ ਟਿੱਕੀ ਟੁੱਕੀ ਤਾਂ ਤੁਸੀਂ ਖਾਂਦੇ ਹੀ ਨਹੀਂ।
ਆ ਦੇਖ, ਕੋਲਡ ਡਰਿੰਕ ਨਹੀਂ ਪੀਂਦੇ ਅਸੀਂ, ਆ ਹੈਲਥੀ ਜੂਸ।
ਹਾਂ ਠੀਕ ਹੈ ਜੀ, ਦੇਖ ਲੈਂਦੇ ਕੋਈ ਨਾ,
ਫਿਰ ਇੱਕਣਾ ਜਿਮ ਜੁਮ ਜਾਈਦਾ,
ਹੈ।
ਮਿਲ ਜੂਗਾ ਵਲੌਗ 'ਚ ਕਿੰਨੀ ਕੁ ਟਿੱਕੀ ਨਹੀਂ ਖਾਂਦੇ ਤੁਸੀਂ।
ਜਿਮ ਜੁਮ ਜਾਈਦਾ, ਫਿਰ
ਨਹੀਂ ਆਏ ਤਾਂ ਮਾੜੀ ਮੋਟੀ ਖਾ ਲਏ, ਬੜਾ ਜ਼ੋਰ ਪਾ ਲੇ ਬੰਦਾ ਕੋਈ।
ਫਿਰ ਅਗਲਾ ਇੱਕਣ ਹੋ ਜਾਂਦਾ, ਫਿਰ ਅਗਲਾ ਕਹਿ ਦਿੰਦਾ ਵੀ ਖਾਣੀ ਇਹ ਜ਼ਿਆਦਾ ਹੀ ਉਹ ਕਰਦੇ ਨੇ, ਤੇ
ਹਾਂ ਅਗਲਾ ਕਹਿੰਦਾ
ਹੂੰ
ਤਾਂ ਕਰਕੇ ਕਈ ਵਾਰ ਉਹਨਾਂ ਪਰ ਅਸੀਂ ਸ਼ਾਮ ਨੂੰ ਜਾ ਕੇ ਮਿਹਨਤ ਲਾਉਣੀ ਆ, ਉਨੀਆਂ ਕੈਲਰੀਆਂ ਉਹ ਕਰਨੀਆਂ ਨੇ ਅਸੀਂ।
ਠੀਕ ਹੈ। ਆਹੋ ਬਰਨ ਕਰਨੀ ਆ, ਕਿਵੇਂ ਕਰਨੀ ਆ?
ਹਾਂ ਚੱਲ ਬਾਕੀ ਹੁਣ ਹੋਰ ਦਿਖਾਵਾਂਗਾ। ਇਹ ਆ ਗਏ ਪਨੀਰ ਵਾਲੇ, ਪਨੀਰ ਵਾਲੇ ਆ ਗਏ।
ਹੈਂ, ਪਨੀਰ ਹੀ ਖਾਈਦਾ ਆਪਾਂ, ਹੋਰ ਤਾਂ ਆਪਾਂ ਅਵੋਇਡ ਕਰਦੇ ਆ।
ਪਲੇਟ ਆਈ ਹੁੰਦੀ ਆ ਵਿਆਹ 'ਚ ਤਾਂ ਨਹੀਂ।
ਖਾਓ ਜੀ ਖਾਓ।
ਹੋ ਗਿਆ ਵਿਆਹ ਤੇਰਾ? ਹਾਂ ਹਾਂ, ਵਿਆਹ ਕਿਹਦੇ ਸੀ ਫਿਰ?
ਕਾਤੇ
ਮੈਂ ਕਿਹਾ ਤੇਰਾ ਵਿਆਹ ਤੀ। ਹਾਂ
ਸਾਨੂੰ ਤਾਂ ਇੱਕ ਨੇ ਦੱਸਿਆ ਯਾਰ, ਕਹਿੰਦੇ ਗੁਰਸ਼ਾਨ ਦਾ ਵਿਆਹ,
ਮੇਰਾ ਥੋੜੀ ਆ, ਮੇਰੇ ਮਾਮੂ ਦਾ।
ਹਾਂ, ਲੈ ਤੂੰ ਕੀ ਆ ਫਿਰ?
ਮੈਂ ਖਰਵਾਲਾ।
ਗੁਰਸ਼ਾਨ ਦਾ ਵਿਆਹ ਹੀ।
ਖੜਾ ਹੋ ਕੇ ਦਿਖਾ ਮਾੜਾ ਉਧਰ ਨੂੰ ਫਿਰ। ਪੂਰਾ ਪੂਰੀ ਪੂਰੀ ਲੁੱਕ ਦਿਖਾ ਪੂਰੀ।
ਏਕੜ ਏਕੜ ਮਾਰ, ਆਹ ਆ ਇਧਰੋਂ ਏਕੜ ਮਾਰ ਉੱਥੇ ਦੂਏ ਮੋਢੇ ਤੇ ਨੂੰ ਸਿੱਟ।
ਹਾਂ ਪੂਰੀ ਲੁੱਕ।
ਹਾਂ ਬਾ ਉਹ ਤੇਰੇ
ਅੱਛਾ ਹਾਂ
ਤੇਰਾ ਕਰਤਾ ਚੋਬਰ ਨੇ।
ਲੈ ਮੈਂ ਕੱਪੜੇ ਬਦਲ ਦਿਆ ਜਿਹੜੀ ਹੈ।
ਬਾ ਠੀਕ ਆ, ਹਿੰਮਤ ਨਾ ਆ ਜੀ ਫਿਰ।
ਪਾਓ ਪਾਓ।
Healthy food.
ਹਾਂ, ਕੀ ਆ? What is this? ਬੋਲੋ ਬੋਲੋ, ਕੀ ਹੈ ਇਹ?
ਇਹ ਕੀ ਆ?
ਹੈ ਇਹ ਉਹ
ਇਹ
ਲਾਲ ਲਾਲ
ਵਾਟਰਮੈਲਨ, ਵਾਟਰਮੈਲਨ।
ਪਾਣੀ ਦਾ ਮੈਲਨ।
ਆਹਾ,
ਮੈਂ ਮੈਂ ਤਾਂ ਇਹੀ ਚੀਜ਼ ਖਾਂਦਾ ਹੁੰਦਾ, ਹੈਲਥੀ ਚੀਜ਼
ਵਾਈਟ ਐਂਗਲ ਲਾ ਲੈ
ਐਂ ਕਹੋ ਨਾ ਵੀ ਮਹਿੰਗੀ ਚੀਜ਼, ਮਹਿੰਗੀ ਚੀਜ਼ ਜਿਹੜੀ ਜਿਹੜੀ
ਹੈ। ਇਹੀ ਖਾਣੀ ਆ ਆਪਾਂ, ਦੇਖੀ ਤੂੰ।
ਇੱਕ ਵਾਰ, ਲਾਈਨ ਦਿਖਾ ਦੇ ਵੀ ਲਾਈਨ ਕਿੰਨੀ ਹੈ ਸਾਰੀ, ਦੂਰੋਂ ਦਿਖਾ ਦੇ।
ਖਾਸੀ ਓਏ।
ਬਸ ਇਹੀ ਚੀਜ਼ ਖਾਣੀ ਆ। ਉਹ ਦੱਸੋ ਤੁਸੀਂ।
ਵਾਹ, ਉਧਰ ਲਾਲ ਅਮਰੂਦ ਪਏ।
ਖਾਣੀ ਹੈ ਕਰ ਲੈਂਦੇ ਹੈ।
ਮੈਂ ਬਾਅਦ 'ਚ ਖਾਣਾ, ਮੈਂ ਬਾਅਦ 'ਚ ਖਾਣਾ।
ਆਪਾਂ ਫਿਰ ਤਲਿਆ ਹੋਇਆ ਤਾਂ ਆਪਾਂ ਖਾਂਦੇ ਨਹੀਂ, ਉਹ ਤਾਂ ਅਵੋਇਡ ਕਰਦੇ ਆ, ਉਹ ਤਾਂ ਅਵੋਇਡ ਕਰਦੇ ਆ ਆਪਾਂ।
ਕੋਈ ਨਾ, ਉਹਦਾ ਵੀ ਦਿਖਾ ਦਾਂਗੇ। ਡਰੈਗਨ ਫਰੂਟ, ਉਹ ਮੈਂ ਉਹ ਮਹਿੰਗੀ ਚੀਜ਼ ਹੈ
ਅਮਰੂਦ
ਕਿਹੜੀ?
ਡਰੈਗਨ ਫਰੂਟ।
ਅਮਰੂਦ
ਅਮਰੂਦ ਤਾਂ ਘਰੇ ਬਹੁਤ ਲੱਗੇ ਹੋਏ ਨੇ।
ਡਰੈਗਨ ਫਰੂਟ ਇਹ ਮਹਿੰਗੀ ਚੀਜ਼ ਹੈ, ਇੱਕ ਸੌ ਇੱਕ ਵੀਹ, ਇੱਕ ਸੌ ਵੀਹ ਰੁਪਏ ਕਿਲੋ।
ਮੈਂ ਨਹੀਂ ਖਾਂਦਾ, ਆਪਾਂ ਹੈਲਥੀ ਚੀਜ਼ ਖਾਈਦੀ ਆ ਬਸ।
ਇਹ ਦੋ ਹੀ ਹੈ।
ਇੱਕ ਫਰੂਟਾਂ ਚ ਇੱਕੇ ਚੀਜ਼ ਖਾਈਦੀ ਆ। ਦਿਖਾ ਇੱਧਰ।
ਉਹ ਦਿਖਾ ਅੰਗੂਰ ਕਾ ਪਹਿਲਾਂ ਉਧਰ ਅੰਗੂਰ ਅੰਗੂਰ ਦਿਖਾ ਉਧਰ, ਇੱਧਰ ਵੀ ਦਿਖਾ ਵੀ ਯਾਰ, ਹੈਲਥੀ ਖਾਣਾ,
ਉਹ ਇਹ ਤਾਂ ਇੱਧਰ ਦਿਖਾਉਂਦਾ ਹੀ ਨਹੀਂ
ਸੋ thank you ਜੀ।
ਹੈਲਥੀ ਖਾ
ਆ ਇੱਧਰ ਦਾ,
ਸੋ welcome,
ਰਹੇ ਨੇ,
ਇੱਧਰ ਦਾ ਬਾਲਾ ਬਹੁਤ
ਨਿੱਘਾ ਸਵਾਗਤ।
ਹੈਲਥੀ।
ਬਹੁਤ।
ਸੋ ਅੱਜ ਇਸ ਮਹਿਫਲ ਦੇ ਵਿੱਚ ਇਹ ਸ਼ਗਨਾਂ ਵਾਲੀ ਘੜੀ ਦੇ ਵਿੱਚ ਮੇਰੇ ਇਸ਼ਕ ਦੇ ਤੰਦ ਨਹੀਂ ਪਾਏ ਅਸਾਂ, ਅਸਾਂ ਚਰਖੜੀਆਂ ਤੇ ਵੀ ਚੜ੍ਹੇ ਹੋਏ ਆ।
ਇਹ ਕੱਲਾ ਕੱਲਾ ਰੱਖੂ ਅਰਜਨ
ਸਿਰ ਮਹਿੰਗੇ ਨੇ ਜਿੱਥੇ ਮੁੱਲ
ਹੈ।
ਹੈ, ਕੱਲਾ ਕੱਲਾ ਰੱਖੂ।
ਪੈਂਦੇ, ਅਸੀਂ ਉਹਨਾਂ ਸਕੂਲਾਂ ਵਿੱਚ
ਮੰਨ ਲਾ ਅੰਗੂਰ ਕੱਲਾ ਕੱਲਾ ਰੱਖੂਗਾ।
ਇੱਕੇ ਚੱਕ ਲਾ ਬਸ, ਇਹਦੇ ਬਣਾ
ਪੜ੍ਹੇ ਹੋਏ ਆ। ਲੋਕੀ ਲਾਉਣ ਝੰਗਾਂ ਦੇ ਅੰਦਰ ਤਾਰੀਆਂ, ਅਸੀਂ ਲਹੂ ਦੇ ਅੰਦਰ ਲਾਈਆਂ ਤਾਰੀਆਂ ਨੇ।
ਕਮਾਲ ਦੀ ਗੱਲ ਹੈ, ਮਤਲਬ ਪੂਰੇ ਪੂਰੇ ਹੀ ਨੇ ਇਹਦਾ ਮਤਲਬ ਇਹ।
ਸਾਨੂੰ ਐਵੇਂ ਨਹੀਂ ਲੋਕ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ।
ਹੈਲਥੀ ਚੀਜ਼ ਖਾਈਦੀ ਆ, ਹੈਲਥੀ ਚੀਜ਼
ਸੋ thank you ਜੀ।
ਕੀ ਕੀ ਪਾਇਆ,
ਹੈ ਦੀਦੀ।
ਸੋ ਬਾਈ ਜੀ, Punjabi ਕੋਈ ਵੀ
ਕੀ
ਹੋਰ
ਕੰਮ ਸ਼ੁਰੂ ਕਰਦੇ ਨੇ ਤਾਂ ਉਸ ਪਰਮਾਤਮਾ ਨੂੰ, ਉਸ ਵਾਹਿਗੁਰੂ
ਪਾਇਆ ਤੁਸੀਂ? ਪਲੇਟ ਦਿਖਾਓ ਆਪਦੀ,
ਉਹ ਇਹ ਦੀਦੀ ਵਧੀਆ ਚੀਜ਼ ਹੁੰਦੀ ਆ।
ਨੂੰ ਜ਼ਰੂਰ ਯਾਦ ਕਰਦੇ ਨੇ, ਜਾਂ ਫਿਰ ਉਹਨਾਂ ਨੂੰ ਯਾਦ ਕਰਦੇ ਨੇ ਜਿਨ੍ਹਾਂ ਨੇ ਦੇਸ਼ ਕੌਮ ਲਈ ਹੱਸ ਹੱਸ ਕੇ ਜਾਨਾਂ ਵਾਰੀਆਂ ਨੇ, ਜਿਨ੍ਹਾਂ ਨੇ ਦੇਸ਼ ਕੌਮ ਲਈ ਉਹ ਫਾਂਸੀ ਦੇ ਫੰਦੇ, ਉਹ ਫਾਂਸੀ ਦੇ ਰੱਸਿਆਂ ਨੂੰ ਚੁੰਮਿਆ ਔਰ ਗਲ ਨਾਲ ਲਾਇਆ।
ਆਪਦੀ ਪਲੇਟ ਦਿਖਾਓ। ਮਾਸੀ, ਮਾਸੀ, ਪਲੇਟ, ਪਲੇਟ। ਚੱਲ ਕੋਈ ਅਸੀਂ ਛਕ ਲੈਂਦੇ ਆ।
ਸੋ ਲਓ ਜੀ, ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ, ਸ਼ੁਰੂਆਤ ਕਰਦੇ ਹਾਂ ਉਸ ਪਰਮਾਤਮਾ ਦੇ ਨਾਂ ਦੇ ਨਾਲ।
ਸਾਨੂੰ ਨਹੀਂ ਐਲਰਜੀ ਹੈਗੀ,
ਦੂਰੋਂ ਬਣਾ, ਦੂਰੋਂ ਦੂਰੋਂ।
ਇੱਕ ਬੰਦਨਾ, ਇੱਕ ਅਰਦਾਸ,
ਤੁਹਾਨੂੰ ਐਲਰਜੀ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਇੱਕ ਲੋਕ।
ਹੁਣ ਹੀ ਗਾਣੇ ਚੱਲ ਪਏ, ਹੁਣ ਆਪਾਂ
ਕਹਿੰਦੇ ਰੇਂਜ, ਕਹਿੰਦੇ ਜਿਹੜੀ ਰੇਂਜ ਰੋਵਰ ਬੁੱਕ ਕਰਾਈ ਹੋਈ ਆ, ਕਦ ਲੈ ਕੇ ਜਾਣੀ ਆ?
ਅੱਛਾ ਜੀ, ਹੁਣ ਗਾਣੇ ਚੱਲ ਪਏ, ਹੁਣ ਆਵਾਜ਼ ਨਹੀਂ ਸੁਣਨੀ, ਹੁਣ ਕਰ ਦੋ ਬੰਦ।
ਕਿਉਂ ਕਾਕੇ ਬਾਈ? ਸਰਦਾਰ ਗੁਰਿੰਦਰ ਸੰਧੂ ਜੀ, ਪ੍ਰਾਹੁਣਾ ਸਾਹਿਬ ਗੁਰਿੰਦਰ ਸੰਧੂ ਪ੍ਰਾਹੁਣਾ ਸਾਹਿਬ, ਸਹੀ ਹੈ ਜੀਜਾ ਓਕੇ। ਆਹ ਕਿਉਂ ਜੀ ਕੰਨ ਕਰਕੇ ਅਲਾਮਾਂ ਦੀ ਆ ਜੀਜਾ ਜੀ ਮਦੀਪ ਜੀ। ਆਹ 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 ਕਲਾਮਾਂ ਦੀ ਕਿਉਂ ਆਹ ਸੁਗਲਾ ਸਾਦੀਆਂ ਭੈਣਾਂ ਵੱਲੋਂ ਫੈਸਲਾਬਾਦ, ਭੈਣਾਂ ਨੂੰ ਬੜੀ ਖੁਸ਼ੀ ਆ ਵੀਰ ਦੇ ਵਿਆਹ ਦੀ। ਕਿਆ
ਮੁੰਡਾ ਵਿਗੜ ਗਿਆ, ਅੱਧੀ ਰਾਤ ਨੂੰ ਖਲਾਉਂਦਾ ਏ ਠੇਕੇ, ਹੁਣ ਮੁੰਡਾ ਵਿਗੜ ਗਿਆ।
ਔਰ ਬਾਈ ਸਾਡਾ ਟਰਾਂਸਪੋਰਟ ਤੋਂ ਸਿਟੀ ਬੀਜਾ ਬਾਈ ਕਾਕਾ ਨਹੀਂ ਯਾਰਾਂ ਦਾ ਯਾਰ ਬਾਈ ਦਿਲਦਾਰ ਨਹੀਂ।
ਆਓ ਕੀ ਬਣਾਤਾ ਆ ਚੋਪਰਾ ਨੇ? ਹੋਰੇ ਕੋਈ ਬਣਾਤਾ ਆ। ਲਵ ਦਾ ਕੀ ਬਣਾਤਾ? ਹੇਰਾ ਫੇਰੀ ਕਰਕੇ ਬੋਲ ਬਣਾਤਾ ਆਪਾਂ ਕਹਿੰਦਾ। ਹੋਰ ਕੁਝ ਬਣਾ ਦੋ ਹੁਣ। ਇਹ ਆ ਲੈ ਬਈ, ਹੁਣ ਕੀ ਬਣਾਉਣਗੇ ਇਹ? ਉਹ ਤੁਹਾਡੀ ਆਓ ਲੈ ਚੱਕ ਹੁਣ ਓਵਲ ਦੇਖਿਓ, ਦੂਆ ਸਿੱਧਾ ਕਰੂ ਜਸਦੂਰ ਸਿੰਘ। ਕਿਆ ਮੁੰਡਿਆਂ ਨੇ ਨਵੇਂ ਤਰੀਕੇ ਦਾ ਉਹ ਬਣਾਤਾ। ਡਨ।